ਅਸੀਂ ਪਿਛਲੇ ਤਕਰੀਬਨ 7-8 ਦਿਨਾਂ ਤੋਂ ਇੱਧਰ ਫਰਾਂਸ, ਇਟਲੀ, ਸਪੇਨ ਵਾਲੇ ਪਾਸੇ ਆਏ ਸੀ ਤੇ ਅੱਜ ਜਿੱਦਣ ਅਸੀਂ ਪ੍ਰੋਗਰਾਮ ਰਿਕਾਰਡ ਕਰ ਰਹੇ ਹਾਂ, ਉਸ ਦਿਨ ਅਸੀਂ ਇਟਲੀ ਹਾਂ ਤੇ ਕੋਸ਼ਿਸ਼ ਕਰਾਂਗੇ ਕਿ ਅੱਜ ਦੇ ਪ੍ਰੋਗਰਾਮ ਦੇ ਵਿੱਚ ਆਪਾਂ ਇੱਥੋਂ ਬਾਰੇ ਗੱਲਾਂ ਬਾਤਾਂ ਕਰੀਏ। ਫਰਾਂਸ ਦੇ ਵਿੱਚ ਤਕਰੀਬਨ 4-5 ਦਿਨ ਰਹੇ ਹਾਂ ਤੇ ਕਿਉਂਕਿ ਇਹ ਪੁਰਾਣੇ ਸ਼ਹਿਰ ਨੇ, ਪੁਰਾਣੇ ਸ਼ਹਿਰ ਜਿਹੜੇ ਨੇ ਜੀ ਉਹ ਕਾਫੀ ਜ਼ਿਆਦਾ ਟਾਈਟ ਨੇ, ਗਲੀਆਂ ਛੋਟ-ਛੋਟੀਆਂ ਨੇ, ਕਾਰਾਂ ਦੀ ਪਾਰਕਿੰਗ ਦੀ ਬੜੀ ਦਿੱਕਤ ਆ। ਜਦੋਂ ਅਸੀਂ ਮਹਿੰਗਾਈ ਦੀ ਗੱਲ ਕਰਦੇ ਹਾਂ ਤੇ ਜਿਹੜੇ ਲੋਕ ਹਾਲੇ ਕਹਿ ਲਓ ਕਿ ਆਪਾਂ ਕੈਨੇਡਾ ਦੇ ਵਿੱਚ ਰਹਿ ਕੇ ਇਹ ਰੌਲਾ ਪਾਉਂਦੇ ਆ ਵੀ ਬੜਾ ਮਹਿੰਗਾ ਹੋ ਗਿਆ, ਸਰਕਾਰਾਂ ਨੂੰ ਗਾਲਾਂ ਕੱਢਦੇ ਰਹਿੰਦੇ ਆ, ਉਹਨਾਂ ਨੂੰ ਇੱਧਰ ਚੱਕਰ ਜ਼ਰੂਰ ਮਾਰਨਾ ਚਾਹੀਦਾ, ਕਿਉਂਕਿ ਆਟੇ ਦਾਲ ਦਾ ਭਾਅ ਜਿਹੜਾ ਫੇਰ ਹੀ ਪਤਾ ਲੱਗਦਾ। ਇੱਥੇ ਯੂਰੋ ਜਿਹੜਾ ਜੀ, ਜੇ 1 ਯੂਰੋ ਲੈਣਾ ਤੇ ਆਪਣੇ ਕਹਿ ਲਓ ਵੀ 1 ਡਾਲਰ ਤੇ 70 ਕੁ ਸੈਂਟ ਜਿਹੜੇ ਆ ਜੀ ਉਹ ਖਰਚਣੇ ਪੈਂਦੇ ਆ। ਤੇ ਮਹਿੰਗਾਈ ਜਿਹੜੀ ਹੈ ਜੀ ਆਪਣੇ ਨਾਲੋਂ ਕਈ ਗੁਣਾ ਵੱਧ ਹੈ। ਸਾਡੇ ਜਿਹੜੇ ਸ਼ਹਿਰ ਨੇ ਜੀ ਉਹ ਜਾਂ ਤਾਂ ਨਵੇਂ ਹੋਣ ਕਰਕੇ ਵੈਲ ਪਲੈਨਡ ਨੇ, ਖੂਬਸੂਰਤ ਨੇ। ਤੇ ਇੱਕ ਉਹ ਪੰਜਾਬੀ ਦੀ ਪੁਰਾਣੀ ਕਹਾਵਤ ਆ ਕਿ ਜੋ ਸੁੱਖ ਛੱਜੂ ਦੇ ਚੁਬਾਰੇ, ਉਹ ਬਲਖ ਨਾ ਬੁਖਾਰੇ। ਜੇ ਆਪਾਂ ਇਟਲੀ ਦੀ ਗੱਲ ਕਰੀਏ, ਇਟਲੀ ਜਿਹੜਾ ਫਰਾਂਸ ਵਾਲੇ ਪਾਸੇ ਨਾਲੋਂ ਥੋੜ੍ਹਾ ਜਿਹਾ ਬਿਹਤਰ ਆ। ਇੱਥੇ ਬਿਲਡਿੰਗਾਂ ਬੜੀਆਂ ਪੁਰਾਣੀਆਂ ਪੁਰਾਣੀਆਂ ਨੇ। ਜਿਸ ਜਗ੍ਹਾ ਤੇ ਅੱਜ ਅਸੀਂ ਹੁਣ ਖੜ੍ਹੇ ਹਾਂ, ਇਹ ਕਿਲ੍ਹਾ ਜਿਹੜਾ ਸੀਗਾ ਜੀ ਉਹ ਨਪੋਲੀਅਨ ਬੋਨਾਪਾਰਟ ਨੇ ਬਣਵਾਇਆ ਸੀ। ਇੱਥੇ ਜਿਹੜੀਆਂ ਪੁਰਾਣੀਆਂ ਬਿਲਡਿੰਗਾਂ ਨੇ ਇਹ ਕੱਲੀਆਂ 500-500 ਸਾਲ ਹੀ ਨਹੀਂ, 1000 1000, 1200-1200, 1500-1500, 3-3000 ਸਾਲ ਪਹਿਲਾਂ ਦੀਆਂ ਬਣੀਆਂ ਹੋਈਆਂ ਇਮਾਰਤਾਂ ਜਿਹੜੀਆਂ ਨੇ ਜੀ ਉਹ ਹੂ ਬਹੂ ਸਾਂਭੀਆਂ ਹੋਈਆਂ ਨੇ, ਕਿਉਂਕਿ ਜਿਹੜੇ ਇੱਥੋਂ ਦੇ ਲੋਕ ਨੇ, ਇੱਥੋਂ ਦੀਆਂ ਸਰਕਾਰਾਂ ਨੇ, ਉਹਨਾਂ ਨੂੰ ਇਸ ਚੀਜ਼ ਦੀ ਇੰਪੋਰਟੈਂਸ ਪਤਾ ਹੈ ਕਿ ਜਿਹੜੀ ਸਾਡੀ ਸੱਭਿਅਤਾ ਹੈ ਉਸ ਨੂੰ ਪੀੜ੍ਹੀ ਦਰ ਪੀੜ੍ਹੀ, ਸਾਡੇ ਉਸ ਵਿਰਾਸਤ ਨੂੰ ਪੀੜ੍ਹੀ ਦਰ ਪੀੜ੍ਹੀ ਅੱਗੇ ਤੋਰਨ ਵਾਸਤੇ ਇਹ ਚੀਜ਼ਾਂ ਬਹੁਤ ਜ਼ਰੂਰੀ ਨੇ। ਹੁਣ ਹਜ਼ਾਰਾਂ ਸਾਲ ਪਹਿਲਾਂ ਦਾ ਬਣਿਆ ਹੋਇਆ ਜਿਹੜਾ ਇਹ ਕਿਲ੍ਹਾ ਹੈ, ਇਹ ਇਹਨਾਂ ਨੇ ਸਾਂਭਿਆ। ਇਹਦੇ ਸਾਂਭਣ ਵਾਸਤੇ ਸਰਮਾਇਆ ਵੀ ਲੱਗਦਾ। ਵੱਡੀ ਗਿਣਤੀ ਦੇ ਵਿੱਚ ਲੋਕ ਜਿਹੜੇ ਨੇ ਜੀ ਇਸ ਕਿਲ੍ਹੇ ਨੂੰ ਦੇਖਣ ਆਉਂਦੇ ਨੇ। ਸਕੂਲਾਂ ਦੇ ਬੱਚਿਆਂ ਦੇ ਜਿਹੜੇ ਟੂਰ ਲੈ ਕੇ ਆਏ ਜਾਂਦੇ ਨੇ ਔਰ ਕੰਸਟਰਕਸ਼ਨ ਜਿਹੜੀ ਹੈ ਜੀ ਉਹ 12 ਮਹੀਨੇ ਚੱਲਦੀ ਰਹਿੰਦੀ ਹੈ।
جیہڑا ساڈے والے پاسے آ، ہن ਸਾਡੀਆਂ وراثتی ਬਿਲਡਿੰਗਾਂ ਬਹੁਤ ਸਨ, ਚਾਹੇ ਉਹ ਮੁਗਲ ਕਾਲ ਦੀਆਂ ਹੋਣ ਜਾਂ ਫਿਰ ਗੁਰੂ ਸਾਹਿਬਾਨਾਂ ਨੇ ਜਿਹੜੀਆਂ ਇਮਾਰਤਾਂ ਬਣਾਈਆਂ ਸਨ, ਚਾਹੇ ਉਹ ਚੜ੍ਹਦੇ ਪੰਜਾਬ 'ਚ ਆ, ਚਾਹੇ ਲਹਿੰਦੇ ਪੰਜਾਬ 'ਚ ਆ। ਲਹਿੰਦੇ ਪੰਜਾਬ ਵਾਲਿਆਂ ਨੇ ਬਹੁਤਾ ਕੁਝ ਬਚਾ ਕੇ ਰੱਖਿਆ, ਪਰ ਚੜ੍ਹਦੇ ਪੰਜਾਬ ਦੇ ਵਿੱਚ ਸਾਡੇ ਕਾਰ ਸੇਵਾ ਵਾਲੇ ਬਾਬਿਆਂ ਨੇ ਛੱਡਿਆ ਫੱਕਾ ਨਹੀਂ। ਅਸੀਂ ਬੂਝੜਪੁਣੇ ਦੇ ਵਿੱਚ ਉਹਨਾਂ ਨੂੰ ਸਰਮਾਇਆ ਦਿੰਦੇ ਗਏ। ਸਾਡੇ ਲੋਕਾਂ ਤੋਂ ਹੀ ਉਹ ਉਗਰਾਹੀ ਕਰ ਕਰਕੇ ਉਹਨਾਂ ਨੇ ਸਾਡੀ ਉਸ ਵਿਰਾਸਤ ਨੂੰ ਮਲੀਆਮੇਟ ਕਰਨ ਦੇ ਵਿੱਚ ਕੋਈ ਕਸਰ ਛੱਡੀ ਨਹੀਂ ਔਰ ਅੱਜ ਵੀ ਜਾਰੀ ਹੈ। ਤੁਹਾਨੂੰ ਯਾਦ ਹੋਣਾ ਕਿ ਪਿਛਲੇ ਤਕਰੀਬਨ 2-2.5 ਸਾਲ ਪਹਿਲਾਂ ਇਹ ਕੰਟਰੋਵਰਸੀ ਕ੍ਰੀਏਟ ਹੋਈ ਸੀ। ਕੰਟਰੋਵਰਸੀ ਕਿ ਉਹਨਾਂ ਨੇ ਤਰਨਤਾਰਨ ਸਾਹਿਬ ਦੀ ਜਿਹੜੀ ਗੁਰਦੁਆਰਾ ਸਾਹਿਬ ਦੀ ਦਰਸ਼ਨੀ ਡਿਉਢੀ ਜਿਹੜੀ ਸੀ, ਉਹ ਢਾਹ ਦਿੱਤੀ ਸੀ। ਉਹਨਾਂ ਨੂੰ ਛਿੱਲ ਛਿੱਲ ਕੇ ਤੇ ਉੱਥੇ ਸੰਗਮਰਮਰ ਲਾਈ ਜਾਂਦੇ ਨੇ। ਸਾਡੀ SGPC ਜਿਹੜੀ ਉਹ ਸੁੱਤੀ ਰਹਿੰਦੀ ਹੈ। ਲੋਕ ਜਿਹੜੇ ਨੇ ਜੀ, ਉਹ ਹੱਥ ਜੋੜ ਕੇ ਖੜ੍ਹ ਜਾਂਦੇ ਨੇ ਕਿ ਇਹ ਮਹਾਂਪੁਰਖ ਨੇ। ਹੁਣ ਮਹਾਂਪੁਰਖ ਜਦੋਂ ਆਪਾਂ ਅਸਲੀਅਤ ਦੇਖਦੇ ਆਂ, ਕੰਪੈਰੀਜ਼ਨ ਕਰਦੇ ਆਂ, ਉਹ ਮਹਾਂਪੁਰਖ ਘੱਟ ਤੇ ਮਹਾਂਮੂਰਖ ਜ਼ਿਆਦਾ ਨੇ। ਤੇ ਉਦੋਂ ਮੂਰਖ ਵੱਡੇ ਅਸੀਂ ਆਂ, ਜਿਹੜੇ ਉਹਨਾਂ ਦੇ ਖਿਲਾਫ ਬੋਲਦੇ ਨਹੀਂ ਤੇ ਜਿਹੜੇ ਉਹਨਾਂ ਨੂੰ ਸਰਮਾਇਆ ਵੀ ਦਿੰਦੇ ਆ ਸਾਡੀ ਵਿਰਾਸਤ ਮਿਟਾਉਣ ਵਾਸਤੇ।